ਦੇ ਨਾਲ ਤਾੜੀਆਂ ਮਾਰਾਂ ਕੋੜ ਤੋਂ ਸ਼ਰਨਾ ਡੱਗੋ ਰਵਾਣੇ ਵਾਲਾ ਖੇਡ ਕਬੱਡੀ ਦਾ ਵੱਡਾ ਖਿਡਾਰੀ ਹੈ ਸਾਰੇ ਖਿਡਾਰੀਆਂ ਦਾ ਦਿਲੋਂ ਸਤਿਕਾਰ ਹੈ ਲੈ ਵੀ ਗੋਗੜੀ ਵਾਲਿਆ ਮੈਚ ਸ਼ੁਰੂ ਕਰਵਾ ਦੇ ਹੁਣ ਮੇਰਾ ਵੀਰ ਬਹੁਤ ਤਕੜਾ ਮੈਚ ਹੈ ਭਾਈ ਬਿਲਕੁਲ ਇਸ ਮੈਚ ਨੇ ਦੇਖਣ ਖਾਤਰ ਦੁਨੀਆ ਲਾਈ ਤਾਂ ਜੁੜੀ ਬੈਠੀ ਏ ਔਰ ਦਰਸ਼ਕ ਸਾਥੀ ਖੇਲ ਮੈਦਾਨ ਪੇ ਨੂਕੇ ਨੂੰ ਡਟਰੇ ਚੱਠਾ ਵਾਲੇ ਦਰਸ਼ਕ ਸੂਬਾ ਤਾਂ ਨੂਕੇ ਨੂੰ ਬੈਠੇ ਜਿਵੇਂ ਬਿਲਕੁਲ ਸਵੇਰ ਸੇ ਬੈਠੇ ਭਾਈ ਆਪੇ ਬਹੁਤ ਤਕੜੇ ਮੈਚ ਕੀ ਹੈ ਸ਼ੁਰੂਆਤ ਹੋਣ ਜਾਰੀ ਹੈ ਬਿਲਕੁਲ ਇੱਕ طرف ਟੀਮ ਹੈ ਭਾਈ ਦਮਤਾਣ ਦੂਸਰੀ طرف ਟੀਮ ਬਹੁ ਅਕਬਰ ਪਰ ਮੂ ਸਪਰੇ ਜੇ ਵੀਰ ਕੋਲੇ ਹੈ ਤਾਂ ਜਰੂਰ ਗਰਾਊਂਡ ਦੇ ਵਿੱਚ ਪੁਜੀਦੀ ਕਰ ਦਿਓ ਜੀ ਬਹੁ ਸਪਰੇ ਢੋਲਾ ਹੰਡਾ ਜੀ ਥੋੜੀ ਜੀ ਕੁ ਕਟਾ ਦਿਓ ਤੇ ਆਵਾਜ਼ ਖੋਲ ਦਿਓ ਦੋਨੋਂ ਮਾਈਕਾਂ ਦੀ ਥੋੜੀ ਜੀ ਕੁ ਕਟਾ ਦਿਓ ਬੇਨਤੀ ਹੈ ਇੱਕੋ ਕੰਮ ਕਰ ਦਿਓ ਜੀ ਆਵਾਜ਼ ਖੋਲ ਦਿਓ ਬਹੁਤ ਧੰਨਵਾਦ ਹੈ ਜੀ ਮੈਚ ਹੈ ਜੀ ਸਾਡੇ 25 26 ਸਾਡੇ 25 26 ਹਾਂਜੀ ਬੋਲਾ ਜੀ ਚੱਲਣ ਦੋ ਲਾਓ ਸੁਨੀਲ ਤੋਂ ਧਾਨ ਵਾਲਾ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਕਿ ਦੁੱਲਿਆ ਵੇ ਟੋਕਰਾਂ ਚਕਾ ਦੇ ਆਣ ਕੇ ਉਹ ਸਾਹਮਣੇ ਬਊ ਅਕਬਰਪੁਰੀਆ ਅੰਕੁਰ ਕਰ ਗਿਆ ਕਮਾਲ ਮੇਰੇ ਵੀਰੋ ਪਹਿਲੀ ਰੇਡ ਤੇ ਜਫਾ ਲਾ ਗਿਆ ਉਹ ਆ ਗਿਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਔਰ ਰੇਡ ਪੈ ਗਈ ਲੈ ਵੀਰਾਹੂਲ ਕਰ ਦੇਗਾ ਆ ਉਧਰ ਸੰਜੇ ਸ਼ੇਰੀਆ सोनीपत ਸੰਜੇ ਸ਼ੇਰੀਆ ਜ਼ਿਲ੍ਹਾ ਜੱਜਰ ਬਿਲਕੁਲ ਆਈ ਤੇ ਜੁੜੇ ਬੈਠੇ ਹੈ ਔਰ ਆੜੇ ਵਾਲੀ 15 ਤਾਰੀਖ ਨੂੰ ਸੰਜੇ ਸ਼ੇਰੀਆ ਦੇ ਗਾਮੇ ਬਹੁਤ ਅੱਛੀ ਟੂਰਨਾਮੈਂਟ ਹੋਗੀ ਸਾਰੀ ਟੀਮੇ ਜ਼ਰੂਰ ਪਹੁੰਚਿਓ ਜੀ ਉਧਰ ਨਿਊ ਹੋਰੀਜ਼ਨ ਗਰੁੱਪ ਵਾਲੇ ਸਾਡੇ ਸੱਜਣ ਨੈਨ ਜੀ ਮਨੋਜ ਗਿੱਲ ਤੇ ਵਿੱਕੀ ਭਰਾ ਪੁੱਜ ਖੋਇਆ ਜਿਨ੍ਹਾਂ ਦਾ ਕਿਉ ਹੋਰੀ ਜੰਦੇ ਨਾਮ ਦੇ ਉੱਪਰ ਸੈਂਟਰ ਹੈ ਔਰ ਇੱਕ ਤਰੀਕ ਤੋਂ ਕਲਾਸਾਂ ਜਿਹੜੀਆਂ ਸ਼ੁਰੂ ਹੈ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਡੱਗੋ ਰਵਾਨੇ ਵਾਲਾ ਸ਼ਰਨਾ ਸਰੀਦ ਟੋਡੀਆਂ ਸ਼ਰਨਾ ਵੀ ਗੋਗੜੀ ਵਾਲਿਆ ਤੇ ਇਹਦਾ ਅਰਪ ਸਭਾ ਮਾਰੇ ਪੁੱਠੇ ਸਿੱਧੇ ਦੇ ਦਾ ਕਾਮੇ ਦਾ ਰੇਡਰਾਂ ਨੂੰ ਪੁੱਠੇ ਕਰਨਾ ਖੇਡੇ ਟਾਪ ਦੀ ਕਬੱਡੀ ਡੱਗੋ ਆਇਆ ਸ਼ਰਨਾ ਓ ਨਰਵਾੜਾ ਐਕਸਪ੍ਰੈਸ ਆ ਗਈ ਮੇਰੇ ਮਿੱਤਰੋ ਨਰਵਾੜਾ ਚੱਲਿਆ ਰੇਡ 'ਤੇ ਅੰਕੁਰ ਬਲਾਰਾ ਟੱਕਰ ਉਹ ਬੱਲੇ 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 ਨਰਵਾਣਾ ਐਕਸਪ੍ਰੈਸ ਨਹੀਂ ਰੁਕਦੀ ਚੱਠੇ ਵਾਲੇ ਨਰਵਾਣਾ ਐਕਸਪ੍ਰੈਸ ਵੀ ਰੁਕਦੀ ਆਹ ਸਾਹਮਣੇ ਰਸਾਲੂ ਵਾਲਾ ਗੋਰਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਵਰ ਤਿਆਰ ਹੈ ਉਧਰ ਮੈਂ ਦੇਖਾਂਗਾ ਸਚਨ ਕੰਤੁੱਲੀ ਵਾਲਾ ਨਾਲ ਤੋਂ ਧਾਨ ਦਾ ਦੀਪਕਾ ਮੇਰੇ ਵੀਰੋ ਇੱਕ ਕੰਨੀ ਤੇ ਮੁੰਡਾ ਫਰੀਦ ਕੋਟੀਆ ਆਹ ਡੱਗੋ ਰਮਾਣੇ ਵਾਲਾ ਕਹਿੰਦੇ ਸ਼ਰਨਾ ਬਾਬੇ ਫਰੀਦ ਕਤੀਆ ਫਰੀਦਕੋਟ ਸ਼ਹਿਰ ਉਹ ਗੱਲਾਂ ਦੁਨੀਆ ਦੇ ਵਿੱਚ ਹੈ ਉਹ ਸ਼ਰਨਾ ਡੋ ਵਾਲਾ ਢੱਕਾ ਵਾਲਾ ਢੱਕੋ ਵਾਲਾ ਢੱਕੋ ਵਾਲਾ ਢੱਕੋ ਵਾਲਾ ਆ ਬੱਲੇ ਬੱਲੇ ਡੋਗੜੀ ਵਾਲਾ ਮੈਂ ਪਹਿਲਾਂ ਕਿਹਾ ਵੀ ਇਹਦਾ ਅੜ ਬਸਵਾ ਮਾਰੇ ਪੁੱਠੇ ਸਿੱਧੇ ਕਾਮੇ ਦਾ ਰੇਡਰਾਂ ਨੂੰ ਪੁੱਟੇ ਕਰਨਾ ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸਰਨਾ ਡੱਗੋ ਵਾਲਾ ਸਰਨਾ ਖੇਲੇ ਟੌਪ ਕੀ ਕਬੱਡੀ ਡੱਗੋ ਵਾਲਾ ਸਰਨਾ ਮਲਕੀ ਚਲੇ ਰੇਡ ਪਰ ਦੋਸਤੋ ਸਾਹਮਣੇ ਸਟਾਪਰ ਬਿਲਕੁਲ 4-4 ਪਰ 4 ਮਨੀਸ਼ ਬਹੂ ਅਕਬਰਪੁਰੀਆ ਮਗਰ ਯਾ ਦੇਖਾਂਗੇ ਟੱਕਰ ਫੇ ਅੰਕੁਰ ਬਲਹਾਰਾ ਨੇ ਇੱਕ ਹੋਰ ਤਕੜੀ ਕੈਚ ਲਗਾ ਦਿਆ ਵਾਹ ਹੇ ਅੰਕੁਰ ਬਲਹਾਰਾ ਵੀ ਕਹਿੰਦੇ ਸਿਰਾਂ ਲਾ ਗਿਆ ਮੇਰੇ ਵੀਰੋ ਗੱਲ ਟਿਕਾਣੇ ਲਾ ਗਿਆ ਖੇਡ ਦੇ ਮੈਦਾਨ ਦੇ ਵਿੱਚ ਕਿ ਬਾਜ ਉੱਚੀਆਂ ਉਡਾਰੀਆਂ ਮਾਰਨ ਲਈ ਕਦੇ ਕਬੂਤਰਾਂ ਨਾਲ ਨਹੀਂ ਸਲਾਹ ਕਰਦੇ ਉਹ ਜਦੋਂ ਸ਼ੇਰ ਸ਼ਿਕਾਰ ਤੇ ਨਿਕਲਦੇ ਐ ਕਦੇ ਗਿੱਦੜਾਂ ਦੀ ਨਹੀਂ ਪਰਵਾਹ ਕਰਦੇ ਇੱਕ ਪਾਸੇ ਗੰਗੋਲੀ ਵਾਲਾ ਸੱਤਣਾ ਦੂਜੇ ਪਾਸੇ ਮੈਸੀ ਟਰੈਕਟਰ ਦਾ ਜੇਤੂ ਐ ਉਹ ਜਵਾਰੇ ਵਾਲਾ ਦੀਨੂ ਐ ਫੋੜਦਾ ਜੇਤੂ ਆ ਗੰਗੋਲੀ ਵਾਲਾ ਪਰ ਜਵਾਰੇ ਵਾਲਾ ਭੱਜ ਗਿਆ ਉਹ ਭੱਜਿਆਂ ਨੂੰ ਇੱਕੋ ਜਹੇ ਬਾਣ ਮਿੱਤਰੋ ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਰਾਜਾ ਖੇਲਾ ਗੱਤ ਦੀ ਖੇਲ ਲੱਖ ਲੱਖ ਦੀ ਅੱਜ ਧੁੰਮ ਪੈ ਗਈ ਗੋਗੜੀਆ ਵਾਲਿਆ ਖਰਲ ਦੇ ਕਬੱਡੀ ਕੱਪ ਦੀ ਖਰਲ ਕੇ ਕਬੱਡੀ ਕੱਪ ਕੀ ਧੁੰਮ ਪੈ ਗਈ ਹੈ ਪੁਆਇੰਟ ਰੇਟਰ ਕੇ ਖਤਮ ਇੱਕ ਮਿੰਟ ਰੁਕੋ ਜੀ ਜੋ ਪਹਿਲਾ ਪੁਆਇੰਟ ਦਾ ਰਿਵਿਊ تھا ਉਹ ਸਟੋਪਰ ਦਾ ਯਾਨੀ ਟੀਮ ਬਹੁ ਅਕਬਰਪੁਰ ਕੰਪੁਆਇਟ ਹੈ ਜੀ ਠੀਕ ਹੈ ਉਹ ਕਰਵਾ ਦਈ ਐ ਜਮਾ ਲਿੱਖਾਉ ਜੀ ਹਾਂ ਚਲੋ ਜੀ ਔਰ ਸਾਲੂ ਵਾਲਾ ਗੋਰਾ ਮੇਰੇ ਵੀਰੋ ਉਹ ਧਾਬੀ ਗੁਜਰਾਂ ਵਾਲਾ ਪੁੱਜਿਆ ਹੋਇਆ ਵੱਡਾ ਧੰਨਵਾਦ ਹੈ ਗੋਰੀਆ ਔਰ ਗੋਗੜੀਆਂ ਦਾ ਰਾਹੁਲ ਗੌਰਵ ਚੀਮੇ ਦਾ ਧੰਨਵਾਦ ਹੈ ਧਨੌਰੀ ਵਾਲੇ ਨਾਮੀ ਦਾ ਧੰਨਵਾਦ ਹੈ ਔਰ ਸਾਡੇ ਵੀਰਾਂ ਨੇ ਚੋਟੀ ਦੀਆਂ ਟੀਮਾਂ ਬਣਾਈਆਂ ਪਰ ਕਬੱਡੀ ਤੇ ਡਗੋ ਰਮਾਣੇ ਵਾਲਾ ਡਗੋ ਰਮਾਣੇ ਵਾਲਾ ਸ਼ੋਰ ਇੱਕ ਪਾਸੇ ਗੋਰਾ ਗੋਰਾ ਪੁਆਇੰਟ ਰੇਟਰ ਦੇ ਖਾਤੇ ਮੇ ਚਲਾ ਜਾਏਗਾ ਓ ਨਰਵਾਣਾ ਸਪ੍ਰੈਕਸਰ ਆ ਗਿਆ ਆ ਸੀਸਰ ਵਾਲਾ ਭੁਰੀਆ ਮੇਰੇ ਵੀਰੋ ਕਬੱਡੀ ਪਾ ਰਿਹਾ ਕਹਿੰਦੇ ਕਰਮਜੀਤ ਘਨਗਸ ਉਰਫ ਭੁਰੀਆ ਔਰ ਰਾਹੁਲ ਦਾ ਵੀਰ ਕਬੱਡੀ ਪਾ ਰਿਹਾ ਪਰ ਇਹ ਮਨੀਸ਼ ਹੈ ਇਹ ਮਨੀਸ਼ ਹੈ ਇਹ ਮਨੀਸ਼ ਹੈ ਇਹ ਸ਼ੀਲੂ ਗਿਆ बलारा का छोटा भाई बहु अकबर बुरी दुनिया कुकर नरड़ का रूमाल घुम गए परड़े घुम गए देख ले चेगलिया घूम गया रुमाल घूम गए मेरे भीरों जबारे आनू आ गया ਗੱਡੀ ਬਾਈ ਦੂਰ ਚੱਲ ਕੇ ਆਈ ਆ ਕਦੇ ਗੰਗੋਤ ਵਾਲੇ ਨੂੰ ਪਰ ਜਵਾਰੇ ਵਾਲਾ ਦੀਨੂ ਉਹ ਚੋਟੀ ਦਾ ਨੰਬਰ ਜੋੜ ਕੇ ਆਪਣੀ ਟੀਮ ਦੇ ਲਈ ਵੀ ਐਨਾ ਕੁੱਤਾ ਹੋ ਗਿਆ ਤਜਰਬਾ ਕੁੜੇ ਦਿਲ ਵਿੱਚ ਕੋਈ ਵੀ ਭੁਲੇਖਾ ਨਹੀਂ ਰਿਹਾ ਬੰਦਾ ਆਪਣੀ ਨਜ਼ਰਾਂ ਚ ਸਹੀ ਚਾਹੀਦਾ ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ ਉਧਰ ਦੇਖਾਂਗੇ ਬਿਲਕੁਲ ਪੁਆਇੰਟ ਰੇਡਰ ਦੇ ਖਾਤੇ ਵਿੱਚ ਚਲਾ ਜਾਏਗਾ ਜੀ ਬਹੁਤ ਤਗੜੀ ਟੂਰਨਾਮੈਂਟ ਬਿਲਕੁਲ ਖਰੜਗਾਮ ਕੇ ਇਸ ਖੇਲ ਮੈਦਾਨ 'ਤੇ ਚਲਿਓ ਜੀ ਆਬ ਰੇਡ ਪਾ ਗਿਆ ਖਿਡਾਰੀ ਚਲਿਆ ਰੇਡ ਪੈ ਸੋ ਗੋਰਾ ਰਿਸਾਲੂ ਚੱਲਿਆ ਰੇਟ ਤੇ ਬਿਲਕੁਲ ਆਇਆ ਗੋਰਾ ਰੇਟਰ ਗੇ ਹਾਂਜੀ ਚਲੋ ਗੋਰਾ ਰਸਾਲੂ ਕਬੱਡੀ ਪਾ ਰਿਹਾ ਮੇਰੇ ਵੀਰੋ ਉਹ ਚਾਰ ਜਾਫੀ ਹੈ ਸਚਨ ਗੰਗੋਲੀ ਵਾਲਾ ਪਰ ਰਸਾਲੂ ਵਾਲਾ ਮੁੰਡਾ ਪਾਣੀ ਪੱਤਾ ਵਾਲਾ ਉਹ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਧੰਤਾਨ ਸਾਹਿਬ ਦੀ ਧਰਤੀ ਦਾ ਸੁਨੀਲ ਆ ਗਿਆ ਓਏ ਅਕੁਰ ਕਹਦੇ ਮਨੀਸ਼ ਨੂੰ ਪਰ ਇਹ ਸੁਮਿਤ ਹੈ ਇਹਦਾ ਸਿਵਾ ਪਿੰਡ ਹੈ ਪਰ ਧੰਤਾਨ ਵਾਲਾ ਸੁਨੀਲ ਉਹ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕਿ ਵਸਤੂ ਕਦੇ ਲਕੋਈ ਨਹੀਂ ਕੱਚਦੇ ਆ ਗਲਾਸਾਂ ਨੇ ਓ ਚੁਗਲਖੋਰਾ ਦੀ ਯਾਰੀ ਤੋਂ ਫਿਰ ਦੱਸ ਕੀ ਆਸਾਂ ਨੇ ਕਿ ਸਵਰਗ ਪਾਰਸਾ ਨਹੀਂ ਦਿਸਦਾ ਨਰਕਾਂ ਦੀ ਮੋਰੀ ਚੋਂ ਤੇ ਹਲਕੇ ਕੁੱਤੇ ਬਾਜ ਨਹੀਂ ਆਉਂਦੇ ਓ ਠੱਗੀ ਚੋਰੀ ਤੋਂ ਡੱਗੋ ਆਲਾ ਡੱਗੋ ਆਲਾ ਡੱਗੋ ਆਲਾ ਕੇ ਖਾਤੇ ਮੇ ਚਲਾ ਜਾਏਗਾ ਜੀ ਆਵੇ ਬਹੁਤ ਤਗੜਾ ਖਿਡਾਰੀ ਬੋਰੀਆ ਸੀਸਰੇ ਫੇਰ ਆ ਗਿਆ ਰੇਡ ਪੈ ਲਓ ਬੋਰੀਏ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ ਇੱਕ ਪਾਸੇ ਬੋਰੀਆ ਤੇ ਪੁਆਇੰਟ ਰੇਡਰ ਦਾ ਕਿ ਰੰਗ ਦੀਆਂ ਦੁੱਗੀਆਂ ਜਿਤਾ ਦੇਣ ਬਾਜ਼ੀਆਂ ਹੱਥਾਂ ਵਿੱਚ ਫੜੇ ਭਾਵੇਂ ਯੱਗੇ ਹੁੰਦੇ ਐ ਵੀ ਕੱਚਿਆਂ ਘਰਾਂ ਦੇ ਵਿੱਚ ਪਲੇ ਹੋਿਆਂ ਦੇ ਰੰਗ ਤੇ ਇਰਾਦੇ ਦੋਵੇਂ ਪੱਕੇ ਹੁੰਦੇ ਐ ਉਹ ਕੱਚਿਆਂ ਘਰਾਂ ਦੇ ਵਿੱਚ ਪਲੇ ਹੋਿਆਂ ਦੇ ਰੰਗ ਤੇ ਇਰਾਦੇ ਦੋਵੇਂ ਪੱਕੇ ਹੁੰਦੇ ਹਾਂਜੀ ਆਪਕੇ ਬਾਦਬੂਰੀਆ ਨੌਨ ਸਟਾਪ ਰਵਾਂਗਾ ਤਾਂ ਵੀਰੇਂਦਰ ਸਿੰਘ ਵਾਲੇ ਸਰਪੰਚ ਕੀ ਤਰਫੋਂ ਸ਼ੇ ਇੱਕ ਹੀ ਕਾਟਿੰਗ ਦਿਆ ਜਾਵਗਾ ਜੀ ਠੀਕ की, बिल्कुल एक ही वीरेंद्र सरपंच सिंगवाल जिला परिषद की तरफ से पुरिया अगर है तो भाई बहुत बहुमत मनीष या दुनिया है के मनीष के जफ्फे देखने कह दे अंकुर ने की अंकुर की कैच देखनी है जो इंग्लैंड की धरती पर अंकुर ने लगाई थी बिल्कुल पॉइंट के खाते ਮੇ ਅਬਦੀਨੋ ਜਵਾਰਾ ਮੈਸੀ ਟਰੈਕਟਰ ਕਾ ਜਿੱਤਿਆ ਹੋਇਆ ਖਿਡਾਰੀ ਚੱਲਿਆ ਰੇਡ ਪਾ ਚਠਿਆੜੇ ਆਓ ਸਾਹਮਣੇ ਕਹਿੰਦੇ ਜਵਾਰੇ ਵਾਲਾ ਦੀਨੂ ਮੇਰੇ ਵੀਰੋ ਫੌਜੀ ਜਵਾਰੇ ਦਾ ਤਿਆਰ ਕੀਤਾ ਖਿਡਾਰੀ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ ਉਹ ਪੱਟ ਤੇ ਥਾਪੀ ਮਾਰਤੀ ਹੈ ਵੀ 20ਵਾਂ ਟੱਪੇ 21ਵਾਂ ਸਾਲ ਹੋ ਗਿਆ ਉਹ ਕੱਦ ਕਾਠ ਮੁੰਡੇ ਦਾ ਕਮਾਲ ਹੋ ਗਿਆ ਅਥਰੀ ਜਵਾਨੀ ਵੇਖੋ ਚੜੀ ਜੱਟ ਤੇ ਪਾਉਂਦਾ ਇੱਕ ਵੱਡੀ ਥਾਪੀ ਮਾਰ ਪੱਟ ਤੇ ਪਾਉਂਦਾ ਇੱਕ ਵੱਡੀ ਥਾਪੀ ਮਾਰ ਪੜਦੇ ਧੰਤਾਨੜ ਵਾਲਾ ਸੁਨੀਲ ਆ ਗਿਆ ਦਫਤਾਰ ਵਾਲਾ ਸੁਨੀਲ ਚਲੇ ਰੇਡ ਪਰ ਦੋਸਤੋ ਸਾਹਮਣੇ ਸਟੋਪਰ ਚਾਰ ਤਿਆਰ ਪਰ ਤਿਆਰ ਹੈ ਉਧਰ ਬਊ ਅਕਬਰਪੁਰੀਆ ਮਨੀਸ਼ ਫੇਰ ਟਰਾਈ ਕਰ ਰਿਹਾ ਹੈ ਸ਼ੀਲੂ ਬਲਾਰਾ ਦਾ ਛੋਟਾ ਭਾਈ ਏ ਸਰੇਂਦਰ ਸਿੰਘ ਬਲਹਾਰੇ ਦੇ ਦੋ ਪੁੱਤ ਗੋਡੀ ਖੇਡਦੇ ਐ ਇੱਕ ਸ਼ੀਲੂ ਤੇ ਇੱਕ ਮਨੀਸ਼ ਔਰ ਦੋਨਾਂ ਦੀ ਕਹਿੰਦੇ ਚੜ੍ਹਾਈ ਹੈ ਮੇਰੇ ਵੀਰੋ ਹੁੰਦਾ ਕਹਿੰਦੇ ਮਨੀਸ਼ ਬੱਲੇ ਬੱਲੇ ਕਰਵਾ ਗਿਆ ਓਏ ਡੱਗੋ ਰਮਾਣੇ ਵਾਲਿਆ ਸ਼ਰਨਿਆ ਕਹਦੇ ਗੰਗੋਲੀ ਵਾਲੇ ਨੂੰ ਵੀਰ ਸਾਲੂ ਵਾਲਾ ਗੋਰਾ ਅੱਜ ਤੇ ਕਹਿੰਦੇ ਲੋਟ ਹੀ ਨਹੀਂ ਆਉਂਦਾ ਪਰ ਪਿੰਡੀ ਰੇਡ ਤੇ ਹੁਣ ਕੌਣ ਡੱਗੋ ਵਾਲਾ ਕਹਿੰਦਾ ਐਡੀ ਕਿਹੜੀ ਗੱਲ ਹੈ ਇੱਥੇ ਹਰ ਮਸਲੇ ਦਾ ਹੱਲ ਹੈ ਇੱਥੇ ਹਰ ਮਸਲੇ ਦਾ ਹੱਲ ਉਧਰ ਸੰਜੇ ਸ਼ੇਰਿਆ ਬਿਲਕੁਲ ਲਾਈਵ ਤਾਂ ਜੁੜੇ ਬੈਠੇ बहु पुरिया का इक्यावन सौ रुपए से पंद्रह तारीख ने टूर्नामेंट में मान सम्मान करने का काम करेंगे जी उधर पुरिया अंकुरे पुरिया अंकुरे पुरिया अंकुरे पल्ले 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 ਮੇਰੇ ਵੀਰੋ ਕਰਮਜੀਤ ਘਣਗਸ ਸਿੰਘ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ ਜਵਾਰੇ ਵਾਲਾ ਦੀਨੂ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਵਰ ਤਿਆਰ ਹੈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਵੀ ਠੱਗੀ ਠੋਰੀ ਬਾਈ ਜੀ ਮਲੰਗ ਮਾਰਦੇ ਅਸੀਂ ਦਸਾਂ ਨਹਾਂ ਦੀ ਕਮਾਈ ਨਾਲ ਡੰਗਸਾਰਦੇ ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦੇ ਆ ਓਏ ਅਸੀਂ ਕਿਸੇ ਦੇ ਹਰਾਉਣ ਨਾਲ ਨਹੀਂ ਹੋਰਦੇ ਇੱਕ ਪਾਸੇ ਡੱਗੋੜਵਾਣਾ ਦੂਜੇ ਪਾਸੇ ਜਵਾਰੇ ਆ ਦੀਨੂ ਓ ਦੀਨੂ ਬਾਈ ਤੀਨੂ ਜਵਾਰੇ ਦੇ ਲਈ ਤਾੜੀਆਂ ਮਾਰ ਦੋ ਮੁੰਡਾ ਚੋਟੀ ਦੀਆਂ ਰੇਡਾਂ ਪਾ ਗਿਆ ਕਹਿੰਦੇ ਅੱਜ ਖਰਲ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਲੈ ਵੀ ਢਾਬੀ ਵਾਲਿਆ ਗੋਰਾ ਆ ਜਾ ਮੈਦਾਨ ਦੇ ਵਿੱਚ ਉਹ ਗੋਰਾ ਢਾਬੀ ਵੀ ਆਵੇਗਾ ਲਓ ਸਾਹਮਣੇ ਮਨਜੀਤ ਦੀ ਕਬੱਡੀ ਪੈ ਰਹੀ ਹੈ ਮਲਕੀਤ ਤਮਤਾਨ ਸਾਹਿਬ ਦੀ ਧਰਤੀ ਦਾ ਮੁੰਡਾ ਤਤ ਪਾ ਰਿਹਾ ਹੈ ਇੱਕ ਪਾਸੇ ਅੰਕੁਰ ਬਲਹਾਰਣ ਇਹਦੀ ਅੱਖ ਵੀ ਅੱਜ 21000 ਤੇ ਹੈ ਪਰ ਮਲਕੀਤ ਕਹਿੰਦਾ ਸਾਡੇ ਇਲਾਕੇ ਦਾ ਮੇਲਾ ਆਹ ਮੁੰਡਾ ਚੋਟੀ ਦਾ ਪੁਆਇੰਟ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ ਖੇਡ ਮੈਦਾਨ ਵਿੱਚ ਗੋਰੇ ਦੀ ਕਬੱਡੀ ਹੈ ਲੈ ਵੀ ਰਾਹੁਲ ਕਰਦੇ ਗੱਲ ਹਾਂ ਗੋਰਾ ਚੱਲਿਆ ਰੇਡ ਤੇ ਦੋਸਤੋ ਬਹੁਤ ਤਗੜਾ ਮਾਚ ਹਰ ਖਰੜ ਵਾਲੋ ਜੇ ਮੈਚ ਮੈਂ ਮਜ਼ਾ ਆ ਰਿਹਾ ਤੋ ਏ ਕਰਿਆੜਾ ਵਾਲੀ ਕਲਕੀ ਮਾਰ ਦੇ ਸ਼ਾਨਦਾਰ ਟੱਕਰ ਬਿਲਕੁਲ ਗੋਰਾ ਫੇਰ ਸਚੀਨ ਗੰਗੋਲੀ ਗੋਰਾ ਰਿਸ਼ਾਲੂ ਦੇਖਾਂਗੇ ਟੱਕਰ ਬੱਬਰ ਸੇਰਾ ਕੇ ਵਿੱਚ ਯਾ ਹਰਿਆਣਾ ਕੇ ਛੋਰੇ ਆ ਚੱਠਾੜੇ ਯਾ ਹਰਿਆਣਾ ਕੇ ਛੋਰੇ ਪੂਰੇ ਵਰਡ ਮੈਂ ਫੇਮਸ ਹੋਰੇ ਜਾਂ ਦੁੱਧ ਦਹੀਂ ਕਾ ਖਾਣਾ ਮੇਰਾ ਨੰਬਰ 1 ਹਰਿਆਣਾ ਬਿਲਕੁਲ ਚੱਲੇ ਰੇਟ ਪਰ ਸੁਨੀਲ ਤਮਤਾਨ ਸਾਹਮਣੇ ਸਟਾਪਰ ਬਹੁ ਅਕਬਰਪੁਰਿਆ ਅੰਕੁਰ ਪੁਆਇੰਟ ਲਖਾਂਗੇ ਆ 11 ਪੁਆਇੰਟ ਤਮਤਾਨ ਸਾਹਿਬ ਦੇ ਤੇ ਸਾਡੇ 14 ਕੰਦੇ ਬਹੁ ਅਕਬਰਪੁਰ ਦੇ ਐ ਮੈਚ ਬੜਾ ਚੋਟੀ ਦਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਹਾਂ ਉਧਰ ਮਨੋਜ ਬਿਸਲਾ ਯੂ ਐਸ ਏ ਮਨੀਸ਼ ਖਰਲ ਯੂ ਐਸ ਏ ਸਮਿਤ ਬਿਸਲਾ ਯੂ ਐਸ ਏ ਅਨਿਲ ਨੈਨ ਯੂ ਐਸ ਏ ਨਾਲ ਯੋਗੇਸ਼ ਨੈਨ ਯੂ ਐਸ ਏ ਰਗਵੀਰ ਨੈਨ ਯੂ ਐਸ ਏ ਵਿਕਾਸ ਸਿੱਧੂ ਆਸਟ੍ਰੇਲੀਆ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਔਰ ਮੈਚ ਦਾ ਹਾਫ ਸਮਾਂ ਜਿਹੜਾ ਹੋ ਗਿਆ ਹੈ ਮੈਂ ਬੇਨਤੀ ਕਰੂੰਗਾ ਗੋਰਾ ਢਾਬੀ ਵਾਲਾ ਸਾਡਾ ਵੀਰ ਉਹ ਖੇਡ ਮੈਦਾਨ ਦੇ ਵਿੱਚ ਆਵੇਗਾ ਬਹੁਤ ਚੋਟੀ ਦਾ ਮੈਚ

ਤੇ 11 ਪੁਆਇੰਟ ਕਹਿੰਦੇ ਧੰਤਾਨ ਸਾਹਿਬ ਦੀ ਟੀਮ ਦੇ ਆ ਮੇਰੇ ਵੀਰੋ ਇਸ ਮੁਕਾਬਲੇ ਦੇ ਵਿੱਚੋਂ ਸੰਜੇ ਸ਼ੇਰਿਆ ਸ਼ੇਰਿਆ ਮੈਂ ਜਦ ਟੂਰਨਾਮੈਂਟ ਹੋਗੀ ਕਨੀਸ਼ ਬਹੁ ਅਕਬਰਪੁਰ ਕਾ 11000 ਸੇ ਮਾਨ ਸਮਾਨ ਕਰੇਗਾ ਔਰ 3100 ਰੁਪਏ ਸੇ ਮੇਰਾ ਵੀ ਮਾਨ ਸਮਾਨ ਕਰੇਗਾ ਜੀ ਸੰਜੇ ਸ਼ੇਰਿਆ ਬਿਲਕੁਲ 15 ਤਾਰੀਖ ਕੋ ਬਹੁਤ ਅਚੀ ਟੂਰਨਾਮੈਂਟ ਹੈ ਗੋਰਾ ਢਾਬੀ ਵਾਲਾ ਆਵੇਗਾ ਗਰਾਊਂਡ ਦੇ ਵਿੱਚ ਬੇਨਤੀ ਹੈ ਔਰ ਸਾਹਮਣੇ ਮੇਰੇ ਵੀਰੋ ਆਹ ਕਹਿੰਦੇ ਜਵਾਰੇ ਵਾਲੇ ਦੀਨੂ ਦੀ ਮੈਦਾਨ ਵਿੱਚ ਰੇਡ ਪੈ ਗਈ ਔ ਮੇਰੇ ਮਿੱਤਰੋ ਜਾਫੀ ਚਾਰ ਹੈ ਚਾਰੇ ਤਿਆਰ ਹੈ ਹਰ ਪਿਆਰਾ ਦੇ ਵਿੱਚੋਂ ਬਹੁਤ ਤਗੜਾ ਮੈਚ ਹੈ ਜੀ ਦੀਨੂ ਜਵਾਰਾ ਪੁਆਇੰਟ ਰੇਡਰ ਦੇ ਖਾਤੇ ਵਿੱਚ ਚਲਾ ਜਾਏਗਾ ਗੋਰਾ ਢਾਬੀ ਬਿਲਕੁਲ ਮੈਂ ਬਹੁਤ ਅੱਛਾ ਮਾਰਾ ਸਾਥੀ ਹੈ ਹਬ ਅੱਧੇ ਮੈਚ ਕੀ ਸੇਵਾਏ ਬਿਲਕੁਲ ਭਾਈ ਗੋਰਾ ਢਾਬੀ ਦੇਣੇਗਾ ਕੰਮ ਕਰੇਗਾ ਹਰ ਬਰਨਰਵਾਨ ਵਾਲੋ ਜੇ ਮੈਚ ਵਾਂ ਮਜ਼ਾ ਆ ਰਿਹਾ ਤੇ ਕਿਲਕੀ ਮਾਰ ਦੇਵਾ ਤਖੜੀ इधर देख ला इधर देख लै बहू अंकिया मनीष बुरी पटाके पै गए पटाके पै गए सिरा हो गया खुश हो गई हा दुनिया स्वाद लेंदी है दुनिया स्वाद लेंदी है अरे ਆਹ ਗੋਰਿਆ ਗੋਰੇ ਦੀ ਰੇਡ ਪੈ ਰਹੀ ਹੈ ਕਰਦੇ ਗੱਲ ਲਓ ਸਾਹਮਣੇ ਮੇਲਾ ਬਣ ਗਿਆ ਮੇਲਾ ਬਣ ਗਿਆ ਖਰਲਾ ਮੇਲਾ ਬਣ ਗਿਆ ਲਓ ਸਾਹਮਣੇ ਕਬੱਡੀ ਪੈ ਗਈ ਓਏ ਟੱਗੋ ਵਾਲਾ ਆ ਆ ਅਗਲਾ ਨਲਕਾਰਾ ਦਾ ਖੇਡਾ ਖੇਡ ਕਮੇਟੀ ਵੱਡਾ ਮੇਲਾ ਖਰਲਾ ਆਫੀਸ਼ਲ ਰਿਵਿਊ ਲੈ ਸਕਦਾ ਹੈ ਆ ਆਫੀਸ਼ਰ ਵੀ ਲੈ ਸਕਦਾ ਹੈ ਨਹੀਂ ਤੇ ਮੈਚ ਸ਼ੁਰੂ ਕਰ ਦਿੱਤਾ ਜਾਵੇ ਬੇਨਤੀ ਹੈ ਆਫੀਸ਼ਲ ਰਿਵਿਊ ਲੈ ਸਕਦਾ ਹੈ ਔਰ ਮੁਕਾਬਲਾ ਸ਼ੁਰੂ ਮੈਚ ਸ਼ੁਰੂ ਕਰ ਦਿੱਤਾ ਜਾਵੇ ਮਰੀ ਬੇਨਤੀ ਹੈ ਆਫੀਸ਼ਲ ਮਾਰੀਏ ਰਿਸ਼ਨਾ ਮੈਚ ਸ਼ੁਰੂ ਕਰੀਏ ਖਰੜਾ ਮੇਲਾ ਮੇਰੇ ਵੀਰੋ ਲਲਕਾਰੇ ਵੱਜਦੇ ਆ ਜਿਹੜਾ ਫਾਈਨਲ ਦੁਨੀਆ ਚਾਹੁੰਦੀ ਸੀਗੀ ਉਹ ਫਾਈਨਲ ਚੱਲਦਾ ਚਖੇ ਆ ਰਿਆ ਜਿਹਦਾ ਇੰਤਜ਼ਾਰ ਸੀਗਾ ਦੇਖੋ ਜਾਂ ਕੁਝ ਲੋਕ ਚਾਹੁੰਦੇ ਸੀਗੇ ਉਹ ਕੁਝ ਹੋ ਗਿਆ ਖਰਲੇ ਵਿੱਚ ਅੱਜ ਦੁਨੀਆ ਨੇ ਆਨੰਦ ਮਾਣਿਆ ਔਰ ਬੱਲੇ ਬੱਲੇ ਕਰਾ ਦਿੱ ਆ ਨੰਬਰ ਲਓ ਸਾਹਮਣੇ ਮਲਕੀਤ ਮੇਰੇ ਵੀਰੋ ਧੰਤਾਨ ਸਾਹਿਬ ਦੀ ਧਰਤੀ ਦਾ ਕਹਿੰਦੇ ਮਲਕੀਤ ਹੈ ਪਰ ਬਹੁ ਅਕਬਰਪੁਰੀਆ ਮਨੀਸ਼ ਨੇ ਆਈ ਤੇ ਆਇਆ ਹੋਏ ਓਏ ਹੋਏ ਹੋਏ ਆ ਓ ਆਵਾ ਓ ਨਨਕਾਰਾ ਨਾ ਓਏ ਡੱਗੋ ਰਮਾਣੇ ਵਾਲਿਆ ਦੁਨੀਆ ਹੀ ਕੁਝ ਚਾਹੁੰਦੀ ਆ ਲਓ ਸਾਹਮਣੇ ਦੁਨੀਆ ਚਾਹੁੰਦੀ ਆ ਪੱਜ ਗਿਆ ਲਨਕਾਰਾ ਔਰ ਸਾਹਮਣੇ ਨਾ ਟੁੱਟਿਆ ਖਰਲ ਪਿੰਡ ਸਾਰਾ ਲਓ ਸਾਹਮਣੇ ਰੇਡ ਫੇਰ ਆਦੀ ਨੂੰ ਐ ਉਹ ਦੂਜੇ ਪਾਸੇ ਦੀਪਕ ਤਮਤਾਨ ਆਦੀ ਨੂੰ ਇਹ ਨਾਨਸਟਾਪ ਗੱਡੀ ਐ ਅੱਜ ਬੱਲੇ ਬੱਲੇ ਕਰਾਦੀ ਐ ਸੁਨੀਲ ਆ ਗਿਆ ਰੰਦੀ ਚੱਠਿਆ ਵਾਲਿਆ ਕਰੀ ਗੱਲ ਲਓ ਸਾਹਮਣੇ ਤਮਤਾਨ ਸਾਹਿਬ ਦੀ ਧਰਤੀ ਦਾ ਸੁਨੀਲ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬਹੁ ਅਕਬਰਪੁਰੀਏ ਅੰਕੁਰ ਵਰਗੇ ਪੰਟੀ ਵਰਗੇ ਪਰ ਪੈਂਦੀ ਰੇਡ ਤੇ ਆ ਆ ਗਿਆ ਆਵਾਜ਼ ਆਹ ਓ ਥਾਪੀ ਕਿਵੇਂ ਲੱਗੀ ਤੁਮਤਾਨ ਵਾਲੇ ਦੀ ਆ ਥਾਪੀ ਆ ਬੜਾ ਕੁਝ ਕਰਾਉ ਢਾਬੀ ਵਾਲਿਆ ਓ ਗੱਲਾਂ ਟਿਕਾਣੇ ਲੱਗੀਆਂ ਮੇਲਾ ਬਣ ਗਿਆ ਮੇਰੇ ਵੀਰੋ ਐਨ ਕੰਨੇ ਲਲਕਾਰੇ ਵੱਜਦੇ ਐ ਖੇਡ ਮੈਦਾਨ ਦੇ ਵਿੱਚ ਮੈਚ ਚੋਟੀ ਦਾ ਮੈਚ ਚੋਟੀ ਦਾ ਵੀ ਬੱਲੇ ਬੱਲੇ ਹੁੰਦੀ ਨਹੀਂ ਕਰਾਉਣੀ ਪੈਂਦੀ ਆ ਓਏ ਮਨ ਦੀ ਨਹੀਂ ਦੁਨੀਆ ਤਾਂ ਮਨਾਉਣੀ ਪੈਂਦੀ ਆ ਟੱਗੋ ਵਾਲਿਆ ਓ ਟੱਗੋ ਵਾਲਿਆ ਪਰ ਦੂਜੇ ਪਾਸੇ ਓਏ ਬੱਲੇ ਬੱਲੇ ਗੰਗੋਲੀ ਵਾਲਾ ਗੰਗੋਲੀ ਵਾਲਾ ਆ ਸਾਹਮਣੇ ਇੱਕ ਪਾਸੇ ਸਾਜਨ ਗੰਗੋਲੀ ਵਾਲਾ ਓ ਧੱਕੇ ਵੱਜਦੇ ਛੱਟਿਆਂ ਵਾਲਿਆ ਇਹ ਸਾਨੂੰ ਧੱਕਿਆਂ ਦੀ ਹਿੱਕੇ ਉੱਤੇ ਬੱਲਿਆ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ ਲਓ ਕਬੱਡੀ ਪੁਰੀਏ ਜੀ ਰਵਾਣਾ ਐਕਸਪ੍ਰੈਸ ਕਹਿੰਦੇ ਆ ਚਾਰ ਨੇ ਇੱਕ ਦੀ ਟਰਾਈ ਤੇ ਬੁਰੀਆ ਆ ਆ ਆ ਬੁਰੀਆ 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 ਸਿਸਰ ਵਾਲਾ ਓਏ ਮਾਰ ਲਾ ਲਿਓ ਜੇ ਮੈਚ ਵਧੀਆ ਲੱਗਦਾ ਦੱਸੋ ਗਾ ਲਲ ਲਕਾਰੇ ਵੱਜ ਗਏ ਮੇਲਾ ਬਣ ਗਿਆ ਖਰਲਾ ਆ ਜਾਨ ਗੈਦਾ ਦਾ ਖੇੜਾ ਖੇਡ ਕਬੱਡੀ ਨੂੰ ਮੁਬਾਰਕਬਾਦ ਮੇਲਾ ਸਫਲ ਹੈ ਆ ਤੀਨੂ ਜਵਾਰਾ ਤੇ ਚਾਬੀ ਚਾਰ ਓਏ ਡੱਗੋ ਵਾਲਾ ਡੱਗੋ ਵਾਲਾ ਫਰੀਦਕੋਟੀ ਹੈ ਫਰੀਦਕੋਟੀ ਹੈ ਪਰ ਜਵਾਰੇ ਵਾਲਾ ਮੈਸੀ ਟਰੈਕਟਰ ਆ ਜਿੱਤੂ ਬਣਿਆ ਲੈ ਵੀ ਰਵੀ ਛੱਠੇ ਵਾਲਿਆ ਫੇਰ ਦੁੱਲੇ ਦੀ ਰੇ ਆ ਸੁਨੀਲ ਤਮਤਾਨ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਖੇਡਾ ਕੈਨੇਡਾ ਦੀਆਂ ਖੇਡ ਮੈਦਾਨਾਂ ਦੇ ਵਿੱਚ ਚਰਤੇ ਵੱਡੇ ਆਇਆ ਇੱਕ ਪਾਸੇ ਅੰਕੋਰ ਬਲਹਾਰ ਟੱਕਰ ਟੱਕਰ ਬਲਹਾਰ ਟੱਕਰ ਟੱਕਰ ਬਲਹਾਰ ਅੰਕੋਰ ਬਲਹਾਰ ਏ ਆ ਏ ਆ ਏ ਆ ਸਵਾਰ ਹੈ ਫਰਲਾਂ ਦੇ ਮੇਲੇ ਦਾ ਆ ਸਵਾਰ ਹੈ ਸਾਡੀ ਜ਼ਿੰਦਗੀ ਹੈ ਠਾ ਵੱਲੀਏ ਸਾਨੂੰ ਨਹੀਂ ਕਿਸੇ ਦੀ ਪਰਵਾਹ ਵੱਲੀਏ ਓਏ ਫਰਲਾਂ ਵਾਲਿਓ ਲਲਕਾਰਾ ਤਾਂ ਮਾਰ ਦੋ ਜੇ ਸਵਾਰ ਆਵਾ ਉਹ ਸਾਹਮਣੇ ਗੋਰਾ ਰਸਾਲੂ ਵਾਲਾ ਕਬੱਡੀ ਪਾ ਰਿਹਾ ਸਾਰੇ ਦਰਸ਼ਕਾਂ ਦਾ ਧੰਨਵਾਦ ਹੈ ਜਿਹੜੇ ਮੈਲੇ ਦੇ ਉੱਪਰ ਪੁੱਜੇ ਆ ਪਰ ਡੱਗੋ ਵਾਲਾ ਸ਼ਰ ਕੋ ਵਾਲਾ ਸ਼ਰਨਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਫਰੀਦ ਕੋਟੀਆ ਪਰ ਆ ਗੁੰਡਾ ਇਹ ਰਸਾਲੂ ਵਾਲਾ ਜੇ ਜੈਦਾ ਦਾ ਖੇਡਾ ਕਮੇਟੀ ਖੁਸ਼ਾ ਤੇ ਕਮੇਟੀ ਵਾਲੇ ਵੀ ਲੜਕਾਰਾ ਛੱਡ ਦੋ ਲੜਕਾਰਾ ਮਾਰ ਦੇ ਲਲਕਾਰਾ ਮਾਰ ਦਿਓ ਸੀਸਰ ਵਾਲਾ ਭੁਰੀਆ ਉਹ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਗੁੰਦੇ ਆ ਸਰੀਰ ਕੀ ਸਿਫਤ ਕਰਾ ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾ ਹੀਰੋ ਆ ਕਬੱਡੀ ਦਾ ਕਬੱਡੀ ਇਹਦੀ ਮਾਂ ਸੀਸਰੇ ਦਾ ਪੰਡਿਆਰੋ ਭੁਰੀਆ ਇਹਦਾ ਉਹ ਭੁਰੀਆ ਇਹਦਾ ਨਾਮ ਵੇਖ ਲੈ ਐਕਸ਼ਨ ਭੁਰੀਏ ਦੇ ਆ ਆ ਆ ਆ ਸੀਸਰ ਵਾਲਾ ਭੁਰੀਆ ਭੁਰੀਆ ਯਾ ਸੀਸਰ ਆਹ ਕਹਿੰਦਾ ਵੀ ਮੌਕੇ ਆ ਨਹੀਂ ਹੈਗੇ ਆ 16 ਤੇ 21 ਦਾ ਸਕੋਰ ਹੈ ਮੇਰੇ ਵੀਰੋ 16 ਤੋਂ 21 ਬਾਉ ਅਖਬਰਪੁਰ ਪਰ ਸਾਹਮਣੇ ਉਹ ਜਵਾਰੇ ਵਾਲੇ ਦੀ ਉਂਗਲ ਖੜੀ ਹੈ ਕਿ ਉਂਗਲ ਖੜੀ ਜਿੱਤ ਦਾ ਨਿਸ਼ਾਨ ਹੁੰਦਾ ਹੈ ਐ ਤਾਂ ਸਾਰਿਆਂ ਨੂੰ ਆਪਣੇ ਤੇ ਮਾਣ ਹੁੰਦਾ ਨੇ ਐ ਤਾਂ ਸਾਰਿਆਂ ਨੂੰ ਮਾਣ ਹੁੰਦਾ ਏ ਆ ਗਿਆ ਮਲਕੀਤਾ ਤਮਧਾਨ ਵਾਲਾ ਜੱਫੀ ਚਾਰ ਨੇ ਉਹ ਚਾਰੇ ਤਿਆਰ ਨੇ ਲੈ ਵੀ ਮਨੀਸ਼ ਜੱ ਕਰੇ ਅੰਕੁਰ ਨੂੰ ਟੱਕਰ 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 ਆ ਜੀ ਬਣ ਗਿਆ ਦੇ ਵੀਰੋ ਐਨ ਗੱਲ ਸਰੇਲ ਆ ਗਿਆ ਵੀ ਕੀ ਤੋਂ ਕੀ ਗੱਲ ਬਣ ਗਈ ਕੁਝ ਗੱਲ ਦੀ ਸਮਝ ਨਾ ਆ ਕਿ ਕੀ ਤੋਂ ਕੀ ਗੱਲ ਬਣ ਗਈ ਓਏ ਖਰਲ ਵਾਲਿਓ ਦੱਸੋ ਲਲਕਾਰਾ ਮਾਰ ਕੇ ਫੇਰ ਬਾਈ ਓ ਆ ਸਵਾਗਤ ਹਾ ਰਵੀ ਜਿਹੜਾ ਰਿਵਿਊ ਪਹਿਲਾਂ ਚੈੱਕ ਕੀਤਾ ਗਿਆ ਓ ਨੰਬਰ ਜਾਬੀਆਂ ਦਾ ਜੀ ਹਾ ਨੰਬਰ ਕੈਚ ਦਾ ਇਹ ਨੋਟ ਕਰ ਲਈਏ ਕੋਈ ਕਹਿੰਦਾ ਬਊ ਅਕਬਰਪੁਰ ਜਿੱਤੂ ਵੇ ਕੋਈ ਕਹਿੰਦਾ ਤੁਮ ਤਾਂ ਜਿੱਤੂ ਜਿੰਨਾ ਚਿਰ ਚੱਲਣਾ ਮੈਚ ਸ਼ੱਕ ਤੇ ਰਹਿਣੀ ਆ ਓ ਮੇਲਾ ਚੱਲਦਾ ਦਾਦੇ ਖੇੜੇ ਕਮੇਟੀ ਰਾ ਟੱਕ ਤੇ ਪੈਣੀ ਆ ਓ ਟੱਕ ਤੇ ਪੈ ਗਈ ਆ ਚੱਠਿਆਂ ਵਾਲਿਆ ਪੈ ਗਈ ਐ ਐਦੂ ਤੋ ਤੇ ਰੱਬ ਦਾ ਨਾਮ ਐ ਆ ਨਵੇੜੀ ਇਹਦੀ ਗੱਲ ਤੇ ਕਰਾਈਏ ਮੈਚ ਸ਼ੁਰੂ ਮੇਲਾ ਚੋਟੀ ਦਾ ਮੇਲਾ ਖਰਲਾ ਦਾ ਆ ਦੁਨੀਆ ਖੁਸ਼ ਐ ਕੱਟ ਦੇਖ ਲੈ ਚੱਠੇ ਵਾਲਿਆ ਉਹ ਕੱਟ ਦੇਖ ਲੈ ਦੁਨੀਆ ਦੂਰੋਂ ਦੂਰੋਂ ਆਈ ਹੋਈ ਐ ਹਾ ਜਿਹੜੀ ਲਾਲਾ ਲਾਲਾ ਹੋਈ ਪਈ ਐ ਬੱਲੀਏ ਉਹ ਤੇਰੇ ਯਾਰ ਨੇ ਕਰਾਈ ਹੋਈ ਐ ਉਹ ਤੇਰੇ ਯਾਰ ਨੇ ਕਰਾਈ ਹੋਈ ਐ ਡੱਗੋ ਰਮਾਣੇ ਵਾਲਾ ਸ਼ਰਨਾ ਗੰਗੋਲੀ ਵਾਲਾ ਸਚਨ ਨਾਲ ਦੀਪਕਾ ਇਹ ਡੱਗੋ ਵਾਲਾ ਓਏ ਡੱਗੋ ਵਾਲਾ ਡੱਗੋ ਵਾਲਾ ਆ ਆ ਆਹ ਕਿਆ ਬਾਤ ਐ ਓਏ ਕਰਨਾ ਵਾਲਿਓ ਲਲਕਾਰਾ ਨਰਵਾਣੇ ਸੁਣਨਾ ਚਾਹੀਦਾ ਇੱਕ ਲਲਕਾਰਾ ਵੱਡਾ ਸਾਰਾ ਹਾਂ ਵੱਡਾ ਸਾਰਾ ਇੱਕ ਪਾਸੇ ਮਨੀਸ਼ ਅੱਜ ਬਹੁ ਅਕਬਰਪੁਰੀਏ ਉਹ ਸਿਰਾ ਕਰਨਗੇ ਅੱਜ ਬਹੁ ਅਕਬਰਪੁਰੀਏ ਉਹ ਸਿਰਾ ਕਰਕੇ ਮੇਰੇ ਮਿੱਤਰੋ ਇੱਕ ਪਾਸੇ ਬਹੁ ਅਕਬਰਪੁਰੀਆ ਇਹ ਇੱਥੇ ਰੱਖਾ ਉਹ ਮੇਲਾ ਬਣ ਗਿਆ ਉਹ ਮੇਲਾ ਬਣ ਗਿਆ ਰਵੀ ਛੱਤਿਆਂ ਵਾਲਿਆ ਉਹ ਭਾਈ ਅੰਦਰ ਖੁਸ਼ਾ ਦੁਨੀਆ ਖੁਸ਼ਾ ਉਹ ਲੰਕਾਰੇ ਬਿਨ ਕਹੇ ਤੋਂ ਬੱਤ ਹੈ ਵੀ ਵੱਜਦੇ ਸੀ ਲੰਕਾਰੇ ਹੋ ਗਿਆ ਕੀ ਮਿੱਤਰਾ ਪੁੱਛਦੇ ਸੀਗੇ ਸਾਰੇ ਹੋ ਗਿਆ ਕੀ ਮਿੱਤਰਾ ਹੋਇਆ ਕੁਝ ਨਹੀਂ ਬਹੁ ਅਕਬਰਪੁਰ ਦਾ ਮੈਚ ਚੱਲਦਾ ਤੁਮਧਾਨ ਨਾਲ ਮੇਲਾ ਨੇ 24 ਬਹੁ ਅਕਬਰਪੁਰ ਦੇ ਹਾਇ ਇੱਕ ਮਿੰਟ ਦੀ ਕੋਈ ਨਹੀਂ ਉਹ ਤਾਂ ਫਿਰ ਉਹ ਪੁਆਇੰਟ ਹੋਲਡ ਕਰਕੇ ਦੱਸੋ ਜੀ ਕਿੰਨੇ ਕਿੰਨੇ ਪੁਆਇੰਟ ਹੈ 1 ਪੁਆਇੰਟ ਹੋਲਡ ਹੈ 24 ਤੇ 16 ਉਹ ਕੀ ਦਾ ਲਗਾਇਆ ਹਾਂ ਹੈਂਡ ਰੋਫਰੀ ਨੇ ਦਿੱਤਾ ਸੀ ਜਿਹੜਾ ਸੰਜੇ ਸ਼ੇਰਿਆ 16 24 ਦਾ ਸਕੋਰ ਹੈ ਜੀ ਸੰਜੇ ਸ਼ੇਰਿਆ ਲਾਈਵ ਤੇ ਜੁੜੇ ਬੈਠੇ ਮਨੀਸ਼ ਬਊ ਅਖਬਰਪੁਰ ਕਾ ਸ਼ੇਰਿਆ ગામ ਦਾ 11000 ਰੁਪਏ ਤੇ ਮਾਨਸਮਾਨ ਕਰੇਗਾ ਜੀ ਔਰ ਬਿਲਕੁਲ ਔਰ ਰਾਠੀ ਸਾਹਿਬ ਜਸਵੀਰ ਜੀ ਦਾ ਵੀ 11000 ਰੁਪਏ ਦਾ ਮਾਨ ਸਨਮਾਨ ਹੈ ਜਸਵੀਰ ਰਾਠੀ ਦਾ ਔਰ 5100 ਰੁਪਏ ਸੇ ਮੇਰਾ ਵੀ ਮਾਨ ਸਨਮਾਨ ਹੈ ਜੀ ਬਹੁਤ ਧੰਨਵਾਦ ਹੈ ਜੀ ਹਾਂ ਮੇਲਾ ਸਿਰੇ ਦਾ ਖੇਡਿਆ ਜਾ ਰਿਹਾ ਹੈ 5100 ਰੁਪਏ ਨਾਲ ਬਾਲੀ ਪਹਿਲਵਨ ਦਾ ਮਾਨ ਸਨਮਾਨ ਸੰਝਾ ਸ਼ੇਰੀਆ ਵੱਲੋਂ ਕਰੀਏ ਮੈਚ ਸ਼ੁਰੂ ਰਵੀ ਓ ਬਾਈ ਖੁਸ਼ ਹੋ ਹੈ ਕਿਆ ਬਾਤ ਹੈ ਜੁਗ ਜੁਗ ਜਿਉ ਤੁਹਾਡਾ ਵੀ ਧੰਨਵਾਦ ਹੈ ਤੁਹਾਡੇ ਕਰਕੇ ਕਬੱਡੀ ਬਚੀ ਹੋਈ ਹੈ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਆ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਮੈਚ ਸਾਬਾ ਹਾਂ ਬੋਲ ਜੈ हां दादेखेड़े दी ਮੇਰ ਰਹੀ ਹੈ ਮੇਲਾ ਬੜਾ ਝੋਟੀ ਹੋਇਆ ਹੈ ਆਈਏ ਇੱਕ ਪਟ ਜੀ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਦੀਨੂ ਜਵਾਰਾ 1 2 3 4 5 6 7 8 9 10 ਰੈਡਾਂ ਪਾਈਆਂ 10 ਪੁਆਇੰਟ ਹੈ ਦੀਨੂ ਜਵਾਰਾ ਬੈਸਟ ਰੇਡਰ ਬੈਸਟ ਜਾਫੀ ਮਨੀਸ਼ ਬਹੁ ਅਕਬਰਪੁਰ 6 ਟੱਚ ਪੰਜ ਜਫੇ ਫਿਨਿਸ਼ ਬਹੁ ਅਕਬਰਪੁਰ ਵੀ ਬੈਸਟ ਜਾਫੀ ਹੈ ਹਾਂਜੀ ਹਲੋ ਹਲੋ ਟੀਮ ਦੀ ਸੈਮਟੀ ਦੇ ਨਾਲ ਅੰਕੁਰ ਬਹੁ ਅਕਬਰਪੁਰ ਵੀ ਬੈਸਟ ਜਾਫੀ ਹੈ ਜੀ ਅੱਜ ਦੇ ਮੇਲੇ ਦਾ ਸਾਰੀਆਂ ਟੀਮਾਂ ਦਾ ਸਾਰੇ ਖਿਡਾਰੀਆਂ ਦਾ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਸਾਡਾ ਸਾਥ ਦਿੱਤਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਸਾਰੇ ਵੀਰਾਂ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਅੱਛਾ ਅੱਛਾ